ਜੋ ਇੰਟਰਨੈਸ਼ਨਲ ਪੱਧਰ ਦੇ ਉੱਪਰ ਦਾਅਵੇ ਕੀਤੇ ਜਾ ਰਹੇ ਸੀ ਕਿ ਜਿਸ ਤਰੀਕੇ ਬਾਕੀ ਮੁਲਕਾਂ ਦੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜੰਗ ਰੁਕਵਾਈ ਆ, ਰਸੀਆ ਅਤੇ ਯੂਕਰੇਨ ਦੀ ਜੰਗ ਵੀ ਰੁਕਵਾਉਣਗੇ, ਪਰ ਇਹ ਸਾਰੇ ਦਾਅਵੇ ਲੰਘੀ ਰਾਤ ਦੇ ਹਮਲਿਆਂ ਨੇ ਝੂਠੇ ਪਾ ਕੇ ਰੱਖ ਦਿੱਤੇ ਨੇ, ਕਿਉਂਕਿ ਜਿਸ ਤਰੀਕੇ ਯੂਕਰੇਨ ਨੇ ਇਸ ਵਕਤ ਰਸ਼ੀਆ ਦੀ ਰਾਜਧਾਨੀ ਮਾਸਕੋ ਨੂੰ ਨਿਸ਼ਾਨਾ ਬਣਾਇਆ, ਲਗਾਤਾਰ ਡਰੋਨ ਹਮਲੇ ਕੀਤੇ ਨੇ, ਇੱਥੋਂ ਤੱਕ ਕਿ ਸਭ ਤੋਂ ਮਹੱਤਵਪੂਰਨ ਜਿਹੜੀ ਪਾਈਪਲਾਈਨ ਆ ਰਸ਼ੀਆ ਦੀ, ਜਿਹੜੀ ਮਾਸਕੋ ਰਾਜਧਾਨੀ ਦੇ ਵਿੱਚ ਆ, ਉਸ ਨੂੰ ਨਿਸ਼ਾਨਾ ਬਣਾਇਆ। ਇਸ ਹਮਲੇ ਦੇ ਕਾਰਨ ਫੌਜ ਅਤੇ ਉਦਯੋਗਿਕ ਖੇਤਰ ਜਿਹੜੇ ਉਸ ਨੂੰ ਵੱਡੀ ਢਾਹ ਲੱਗੀ ਆ। 31 ਅਕਤੂਬਰ ਦੀ ਰਾਤ ਨੂੰ ਬਹੁਤ ਵੱਡਾ ਹਮਲਾ ਹੁੰਦਾ, ਜਿਸ ਦੇ ਨਾਲ ਇਹ ਹਮਲਾ ਯੂਕਰੇਨ ਦੀ ਖੁਫੀਆ ਏਜੰਸੀ HUR ਨੇ 400 ਕਿਲੋਮੀਟਰ ਲੰਬੀ ਜਿਹੜੀ ਰਿੰਗ ਪਾਈਪਲਾਈਨ ਜਿਸ ਨੂੰ ਕਿਹਾ ਜਾਂਦਾ, ਜਿਸ ਦੇ ਨਾਲ ਤਕਰੀਬਨ ਹਰ ਸਾਲ 3 ਮਿਲੀਅਨ ਟਨ ਜੈਟ ਫਿਊਲ ਅਤੇ ਲੱਖਾਂ ਟਨ ਪੈਟਰੋਲ ਡੀਜ਼ਲ ਦੀ ਢੋਆ ਢੁਆਈ ਦਾ ਕੰਮ ਰਸ਼ੀਆ ਦੁਆਰਾ ਕੀਤਾ ਜਾਂਦਾ ਸੀ। ਉਹ ਇਸ ਵਕਤ ਤਿੰਨ ਮੁੱਖ ਪਾਈਪਲਾਈਨਾਂ ਨੇ ਜਿਹੜੀਆਂ ਫਿਊਲ ਪਾਈਪਲਾਈਨਾਂ ਰਸ਼ੀਆ ਦੀਆਂ ਯੂਕਰੇਨ ਨੇ ਤਬਾਹ ਕਰਕੇ ਰੱਖ ਦਿੱਤੀਆਂ ਨੇ ਤੇ ਵੱਡਾ ਨੁਕਸਾਨ ਆ ਜਿਹੜਾ ਰਸ਼ੀਆ ਦਾ ਕਰਕੇ ਰੱਖ ਦਿੱਤਾ। ਇੱਥੋਂ ਤੱਕ ਕਿ ਬਹੁਤ ਸਾਰੀਆਂ ਸੜਕਾਂ ਦੇ ਉੱਪਰ ਡਰੋਨਾਂ ਦੇ ਟੁਕੜੇ ਮਿਲੇ ਨੇ ਤੇ ਇਸ ਵਕਤ ਜੰਗ ਆਮ ਮੈਦਾਨ ਦੇ ਵਿੱਚੋਂ ਨਿਕਲ ਕੇ ਰੂਸ ਦੀ ਰਾਜਧਾਨੀ ਦੇ ਵਿੱਚ ਵੜ ਚੁੱਕੀ ਹੈ।